ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਮੈਂ ਤੁਹਾਡੇ ਲਈ ਲੋਹੜੀ ਮੰਗਣ ਜਾਣ ਦਾ ਇੱਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਪਸੰਦ ਕਰੋਗੇ। ਲਓ ਜੀ, ਸੁਣੋ ਗੀਤ। ਹੋ ਤੀਲੀ ਹਰੀ ਓ ਪਰੀ, ਤੀਲੀ ਮੋਤੀਆਂ ਜੜੀ, ਤੀਲੀ ਹਰੀ ਓ ਪਰੀ, ਤੀਲੀ ਮੋਤੀਆਂ ਜੜੀ। ਓ ਤੀਲੀ ਓਸ ਘਰ ਜਾ ਜਿੱਥੇ ਕਾਕੇ ਦਾ ਵਿਆਹ, ਤੀਲੀ ਓਸ ਘਰ ਜਾ ਜਿੱਥੇ ਕਾਕੇ ਦਾ ਵਿਆਹ। ਕਾਕਾ ਜੰਮਿਆ ਸੀ, ਗੁੜ ਵੰਡਿਆ ਸੀ, ਕਾਕਾ ਜੰਮਿਆ ਸੀ, ਗੁੜ ਵੰਡਿਆ ਸੀ। ਗੁੜ ਦੀਆਂ ਰੋੜੀਆਂ ਜੀ, ਭਰਾਵਾਂ ਜੋੜੀਆਂ ਜੀ, ਗੁੜ ਦੀਆਂ ਰੋੜੀਆਂ ਜੀ, ਭਰਾਵਾਂ ਜੋੜੀਆਂ ਜੀ। ਮੂਲੀ ਦਾ ਖੇਤ ਹਰਿਆ ਭਰਿਆ, ਮੂਲੀ ਦਾ ਖੇਤ ਹਰਿਆ ਭਰਿਆ, ਵੀਰ ਸੁਦਾਗਰ ਘੋੜੀ ਚੜ੍ਹਿਆ। ਨੀ ਵੀਰ ਸੁਦਾਗਰ ਘੋੜੀ ਚੜ੍ਹਿਆ। ਆ ਵੀਰਾ ਤੂੰ ਜਾ ਵੀਰਾ, ਬੰਨੀ ਨੂੰ ਲਿਆ ਵੀਰਾ। ਆ ਵੀਰਾ ਤੂੰ ਜਾ ਵੀਰਾ, ਬੰਨੀ ਨੂੰ ਲਿਆ ਵੀਰਾ। ਬੰਨੀ ਤੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਭਰੀ। ਬੰਨੀ ਤੇਰੀ ਹਰੀ ਭਰੀ, ਫੁੱਲਾਂ ਦੀ ਚੰਗੇਰ ਭਰੀ। ਇੱਕ ਫੁੱਲ ਡਿੱਗ ਪਿਆ, ਰਾਜੇ ਦੇ ਦਰਬਾਰ ਪਿਆ। ਇੱਕ ਫੁੱਲ ਡਿੱਗ ਪਿਆ, ਰਾਜੇ ਦੇ ਦਰਬਾਰ ਪਿਆ। ਰਾਜੇ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਲਿਆ। ਰਾਜੇ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਲਿਆ। ਰੱਤੇ ਡੋਲੇ ਪਾ ਲਿਆ, ਰੱਤੇ ਡੋਲੇ ਪਾ ਲਿਆ। ਰੱਤਾ ਡੋਲਾ ਚੀਕਦਾ, ਭਾਬੋ ਨੂੰ ਉਡੀਕਦਾ। ਰੱਤਾ ਡੋਲਾ ਚੀਕਦਾ, ਭਾਬੋ ਨੂੰ ਉਡੀਕਦਾ। ਪਾ ਨੀ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ। ਪਾ ਨੀ ਮਾਈ ਪਾ, ਕਾਲੇ ਕੁੱਤੇ ਨੂੰ ਵੀ ਪਾ। ਕਾਲਾ ਕੁੱਤਾ ਦਵੇ ਵਧਾਈ, ਤੇਰੀਆਂ ਜੀਵਨ ਮੱਝੀਂ ਗਾਈਂ। ਕਾਲਾ ਕੁੱਤਾ ਦਵੇ ਵਧਾਈ, ਤੇਰੀਆਂ ਜੀਵਨ ਮੱਝੀਂ ਗਾਈਂ। ਮੱਝੀਂ ਗਾਈਂ ਦਿੱਤਾ ਦੁੱਧ, ਤੇਰੇ ਜੀਵਨ ਸੱਤੇ ਪੁੱਤ। ਹੋ ਮੱਝੀਂ ਗਾਈਂ ਦਿੱਤਾ ਦੁੱਧ, ਤੇਰੇ ਜੀਵਨ ਸੱਤੇ ਪੁੱਤ। ਸਾਨੂੰ ਸੇਰ ਸ਼ੱਕਰ ਪਾਈ, ਡੋਲੀ ਛਮ ਛਮ ਕਰਦੀ ਆਈ। ਸਾਨੂੰ ਸੇਰ ਸ਼ੱਕਰ ਪਾਈ, ਡੋਲੀ ਛਮ ਛਮ ਕਰਦੀ ਆਈ। ਸਾਨੂੰ ਦਿਓ ਲੋਹੜੀ, ਤੁਹਾਡੀ ਜੀਵੇ ਜੋੜੀ। ਧੁੰਦ ਪਈ ਤਰਕਾਲਾਂ ਪਈਆਂ, ਤਾਰਾ ਝਿਲਮਿਲ ਆਇਆ ਬਈ, ਧੁੰਦ ਪਈ ਤਰਕਾਲਾਂ ਪਈਆਂ।
ਧੁੰਦ ਪਈ ਤਰਕਾਲਾਂ ਪਈਆਂ, ਤਾਰਾ ਝਿਲਮਿਲ ਆਇਆ। ਉੱਠ ਕੁੜੇ ਤੂੰ ਸੁੱਤੀਏ ਨੀ, ਤੇਰਾ ਵੀਰ ਤੇਰਾ ਘਰ ਆਇਆ ਨੀ। ਉੱਠ ਨੀ ਲਾਡੋ ਸੁੱਤੀਏ ਤੂੰ, ਤੇਰਾ ਵੀਰ ਅੱਜ ਘਰ ਆਇਆ ਨੀ। ਉੱਠ ਨੀ ਲਾਡੋ ਸੁੱਤੀਏ, ਤੇਰਾ ਵੀਰ ਅੱਜ ਘਰ ਆਇਆ। ਆਵੰਦੜਾ ਚੜ੍ਹ ਮੰਜੇ ਬੈਠਾ, ਲੱਸੀ ਦਾ ਥਿਆਇਆ। ਲੱਸੀ ਦੀ ਥਾਂ ਦੁੱਧ ਪਿਆਵਾਂ, ਲੱਸੀ ਦੀ ਥਾਂ ਦੁੱਧ ਪਿਆਵਾਂ, ਪੀ ਮੇਰੀ ਅੰਮੀ ਜਾਇਆ ਬਈ। ਲੱਸੀ ਦੀ ਥਾਂ ਦੁੱਧ ਪਿਆਵਾਂ, ਪੀ ਮੇਰੀ ਅੰਮੀ ਜਾਇਆ ਵੇ। ਛੇਤੀ ਛੇਤੀ ਪੀ ਮੇਰੀ ਅੰਮੀ ਜਾਇਆ, ਛੇਤੀ ਛੇਤੀ ਪੀ ਮੇਰੇ ਵੀਰਾ, ਆਜੂ ਪੁੱਤ ਪਰਾਇਆ। ਆਂਢਣਾਂ ਗੁਆਂਢਣਾਂ ਪੁੱਛਣ ਲੱਗੀਆਂ, ਵੀਰ ਤੇਰਾ ਕੀ ਲਿਆਇਆ ਨੀ। ਆਂਢਣਾਂ ਗੁਆਂਢਣਾਂ ਪੁੱਛਣ ਲੱਗੀਆਂ, ਆਂਢਣਾਂ ਗੁਆਂਢਣਾਂ ਪੁੱਛਣ ਲੱਗੀਆਂ, ਵੀਰ ਤੇਰਾ ਕੀ ਲਿਆਇਆ। ਮੌਲੀ ਮਹਿੰਦੀ ਝੱਗਾ ਚੁੰਨੀ, ਪੰਜ ਪਾ ਲੱਡੂ ਲਿਆਇਆ ਨੀ। ਮੌਲੀ ਮਹਿੰਦੀ ਝੱਗਾ ਚੁੰਨੀ, ਪੰਜ ਪਾ ਲੱਡੂ ਲਿਆਇਆ। ਸੱਸ ਮੇਰੀ ਨੂੰ ਥੋੜ੍ਹਾ ਲੱਭਾ, ਉਹਨੇ ਜੰਗ ਮਚਾਇਆ। ਲੈ ਨੀ ਸੱਸੇ ਮੈਥੋਂ ਲੈ ਲੈ, ਤੂੰ ਕਿਉਂ ਝਗੜਾ ਪਾਇਆ ਨੀ। ਲੈ ਨੀ ਸੱਸੇ ਮੈਥੋਂ ਲੈ ਲੈ, ਤੂੰ ਕਿਉਂ ਝਗੜਾ ਪਾਇਆ। ਸਾਨੂੰ ਦਿਓ ਲੋਹੜੀ ਕਿ ਤੁਹਾਡੀ ਜੀਵੇ ਜੋੜੀ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ। ਸਾਡੇ ਪੈਰਾਂ ਹੇਠ ਸਲਾਈਆਂ, ਅਸੀਂ ਕਿਹੜੇ ਵੇਲੇ ਦੀਆਂ ਆਈਆਂ। ਸਾਡੇ ਪੈਰਾਂ ਹੇਠਾਂ ਰੋੜ੍ਹ, ਸਾਨੂੰ ਛੇਤੀ ਛੇਤੀ ਤੋਰ। ਸਾਡੇ ਪੈਰਾਂ